ਨਮਸਕਾਰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਸੁਰੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੀ ਹੈ ਜਿੱਥੇ ਬੀਤੇ ਦਿਨੀ ਮੁੱਲਾਪੁਰ ਦਾਖਾ ਦੇ ਵਿੱਚ ਜਿਹੜਾ ਇਹ ਕੁਝ ਵਿਅਕਤੀਆਂ ਵੱਲੋਂ ਇੱਕ ਬਿਲਡਰਸ ਦੇ ਘਰ ਤੇ ਜਿਹੜੀ ਹੈ ਫਾਇਰਿੰਗ ਕੀਤੀ ਗਈ ਸੀ ਤੇ ਨਾਲ ਹੀ ਪੈਟਰੋਬਮ ਸਿੱਟਿਆ ਗਿਆ ਸੀ ਜਿਸ ਦੇ ਵਿੱਚ ਹੁਣ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਪੁਲਿਸ ਨੇ ਤਿੰਨ ਸ਼ੂਟਰਾਂ ਸਮੇਤ ਜਿਹੜੇ ਨੇ ਤਿੰਨ ਹੋਰ ਵਿਅਕਤੀ ਕਾਬੂ ਕੀਤੇ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਪੁਲਿਸ ਨੇ ਤਿੰਨ ਸ਼ੂਟਰ ਜਿਹੜੇ ਨੇ ਕਾਬੂ ਕੀਤੇ ਨੇ ਇਸ ਦੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ 6 ਵਿਅਕਤੀ ਜਿਹੜੇ ਹੋਰ ਨੇ ਉਹ ਵੀ ਲਗਾਤਾਰ ਫਰਾਰ ਨੇ ਜਨਾਬ ਦੀ ਲਗਾਤਾਰ ਪੁਲਿਸ ਵੱਲੋਂ ਪਾਲ ਕੀਤਾ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਪਿਛਲੇ ਦਿਨੀ ਮੁੱਲਾਪੁਰ ਦਾਖਾ ਦੇ ਪਿੰਡ ਜਿਹੜਾ ਹੈ ਬੱਦੋਵਾਲ ਦੇ ਇੱਕ ਬਿਲਡਰ ਦੇ ਘਰ ਤੇ ਜਿਹੜੀ ਹੈ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੈਟਰੋਲ ਪੰਪ ਵੀ ਪੈਟਰੋਲ ਪੰਪ ਸਿੱਟੇ ਗਏ ਹੀ ਨਾਲ ਹੀ ਤਿੰਨ ਸ਼ੂਟਰਾਂ ਨੂੰ ਹੁਣ ਪੁਲਿਸ ਨੇ ਕਾਬੂ ਕੀਤਾ ਹੈ ਤਿੰਨ ਉਹਨਾਂ ਦੇ ਹੋਰ ਸਾਥੀ ਜਿਹੜੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਦਾਖਾ ਪੁਲਿਸ ਅਨੇ ਇਸ ਅਨੇਵਾ ਜਿਹੜੇ ਵਾਰਦਾਤ ਨੂੰ ਵੀ ਗੁਲਤੀ ਨੂੰ ਸੁਲਝਾਇਆ ਤਾਂ ਸਭ ਵੱਡੀ ਸਫਲਤਾ ਹਾਸਲ ਹੋਈ ਹੈ ਪਰ ਅਜੇ ਵੀ ਇਸ ਮਾਮਲੇ ਦੇ ਵਿੱਚ 6 ਹੋਰ ਦੋਸ਼ੀ ਜਿਹੜੇ ਨੇ ਉਹ ਹੱਲੇ ਤੱਕ ਫਰਾਰ ਨੇ ਜਿਨਾ ਦੀ ਲਗਾਤਾਰ ਪੁਲਿਸ ਵੱਲੋਂ ਜੜੀ ਹੈ ਪਾਲ ਕੀਤੀ ਜਾ ਰਹੀ ਹੈ ਡੀਐਸਪੀ ਜਿਹੜੇ ਨੇ ਦਾਖਾ ਵਰਿੰਦਰ ਸਿੰਘ ਖੋਸਾ ਦਾ ਕਹਿਣਾ ਹੈ ਕਿ ਜਲਦ ਹੀ ਹੋਰ ਜਿਹੜੇ 6 ਵਿਅਕਤੀ ਨੇ ਉਹਨਾਂ ਨੂੰ ਵੀ ਕਾਬੂ ਕਰ ਲੇ ਜਾਵੇਗਾ ਤੁਹਾਨੂੰ ਦੱਸ ਦਈਏ ਕਿ ਜ਼ਿਕਰ ਹੋ ਗਿਆ ਕਿ ਪਿੰਡ ਜਿਹੜੇ ਬੱਦੋਵਾਲ ਦਾ ਰਹਿਣ ਵਾਲਾ ਜਿਹੜਾ ਇਹ ਬਿਲਡਰਸ ਯਦਵਿੰਦਰ ਸਿੰਘ ਯਾਦੀ ਦੀ ਜਿਹੜੀ ਆ ਆਪਣੇ ਨੇੜਲੇ ਜਿਹੜੇ ਕਾਰੋਬਾਰੀ ਦਿਲਦਾਰ ਸਿੰਘ ਦੇ ਨਾਲ ਜਿਹੜੀ ਆ ਪ੍ਰੋਪਰਟੀ ਕਬਜ਼ੇ ਨੂੰ ਲੈ ਕੇ ਜਿਹੜਾ ਡਿਸਪਿਊਟ ਚੱਲ ਰਿਹਾ ਸੀ ਤੇ ਉਸੇ ਦਿਲਦਾਰ ਦੇ ਜਿਹੜੇ ਨੇ ਅਮਰੀਕਾ ਵਿੱਚ ਬੈਠੇ ਜਿਹੜੇ ਕੁਵਰ ਵੀਰ ਦਿਓ ਨਾਮ ਦੇ ਜਿਹੜਾ ਇਹ ਕ੍ਰਿਮੀਨਲ ਦਾ ਸੰਪਰਕ ਜਿਹੜਾ ਸਥਾਪਿਤ ਆ ਗਿਆ ਤੇ ਨਾਲ ਹੀ ਕੁਵਰ ਵੀਰ ਇਹਨਾਂ ਤਿੰਨਾਂ ਜਿਹੜੇ ਵਿਅਕਤੀਆਂ ਨੂੰ ਕਾਬੂ ਕੀਤਾ ਜਿਹਨਾਂ ਨੂੰ ਕਾਬੂ ਕੀਤਾ ਉਹਨਾਂ ਦਾ ਕਹਿਣਾ ਹੈ ਕਿ ਫਾਇਰਿੰਗ ਉਹਨਾਂ ਦੇ ਵੱਲੋਂ ਹੀ ਕਰਵਾਈ ਗਈ ਹੈ ਪੈਟਰੋਲ ਬੰਬ ਜਿਹੜਾ ਇਹ ਉਹਨਾਂ ਦੇ ਵੱਲੋਂ ਹੀ ਸਿਟਵਾਇਆ ਗਿਆ ਜਿਸ ਤੋਂ ਬਾਅਦ ਲਗਾਤਾਰ ਪੁਲਿਸ ਜੜੀ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ ਹੁਣ ਤੱਕ ਪੁਲਿਸ ਨੇ ਤਿੰਨ ਸ਼ੂਟਰਾਂ ਸਮੇਤ 6 ਤਿੰਨ 6 ਵਿਅਕਤੀਆਂ ਨੂੰ ਕਾਬੂ ਕੀਤਾ ਹੈ ਤਾਂ 6 ਵਿਅਕਤੀ ਹੋਰ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਲਗਾਤਾਰ ਪੁਲਿਸ ਭਾਲ ਕਰ ਰਹੀ ਹੈ ਇਸ ਮਾਮਲੇ ਨੂੰ ਡੀਐਸਪੀ ਦਾਖਾ ਅਰਵਿੰਦਰ ਸਿੰਘ ਖੋਸਾ ਨੇ ਜਾਣਕਾਰੀ ਦਿੰਦਿਆਂ ਕਿ ਕੁਝ ਕਿਹਾ ਇੱਕ ਵਾਰ ਤੁਹਾਨੂੰ ਉਸ ਨਾ ਦਿੰਦੇ ਇਹ ਜੀ ਲੁਧਿਆਣਾ ਅਧਿਆਤੇ ਦੇ ਥਾਣਾ ਦਾਖਾ ਵਿਖੇ 9 ਤੇ 10 ਜੁਲਾਈ ਦੀ ਦਰਮਿਆਨੀ ਰਾਤ ਨੂੰ ਕਰੀਬ ਪੌਣੇ 2 ਵਜੇ ਇਥੋਂ ਦੇ ਪ੍ਰਾਪਰਟੀ 딜ਰ ਆ ਯਾਦਵੰਦਰ ਉਪਜਾਦੀ ਇਹਦੇ ਘਰ ਦੇ ਬਾਹਰ ਕੁਝ ਅਨੁਸ਼ਤ ਦੇ ਨੋਜ ਬਣਾਏ ਸੀ ਇੱਕ ਉਹਦੀ ਗੱਡੀ ਤੇ ਜੋ ਫਾਇਰਿੰਗ ਕਰਕੇ ਗਏ ਨਾਲੇ ਪੈਟਰੋਲ ਬਾਂਸ ਉੱਡ ਕੇ ਗਏ ਸੀ ਜਿਸ ਤੋਂ ਬਾਅਦ ਅਸੀਂ ਤੁਰੰਤ ਇੱਕ 122 ਨੰਬਰ ਅਫੇਅਰ ਦਰਜ ਕੀਤੀ ਸੀ ਧਾਕੇ ਥਾਣੇ ਤੇ ਅਸੀਂ ਅਲੱਗ-ਅਲੱਗ ਇਨਟੈਲੀਜੈਂਸ ਟੈਕਨੀਕਲ ਸਾਧਨਾਂ ਦੇ ਸਾਨੂੰ ਬਾਅਦ ਵਿੱਚ ਇਹ ਚੀਜ਼ ਕਲੀਅਰ ਹੋਈ ਕਿ ਇੱਕ ਦਿਲਦਾਰ ਨਾਮ ਦਾ ਸ਼ਖਸ਼ ਜੋ ਕਿ ਜੈੰਪੁਰ ਪਿੰਡ ਦਾ ਰਹਿਣ ਵਾਲਾ ਉਦੇ ਨਾਲ ਕਬਜ਼ੇ ਨੂੰ ਲੈ ਕੇ ਕੋਈ ਇਸ ਦਾ ਜ਼ਮੀਂਦਾਰ ਰੋਲਾ ਸੀਗਾ ਜਿਸ ਤੋਂ ਬਾਅਦ ਉਹਨੇ ਇੱਕ ਉਮਰ ਵੀਰ ਦਿਓ ਜੋ ਕਿ ਅਮਰੀਕਾ ਬੇਸਡ ਕ੍ਰਿਮੀਨਲ ਆ ਉਹਨੂੰ ਅੰਗੇਜ ਕੀਤਾ ਉਹਨੇ ਆਪਣੇ ਜਾਣਕਾਰ ਅੱਗੇ ਚਾਰ ਸ਼ੂਟਰ ਜਿਹਦੇ ਵਿੱਚ A20 ਗੱਡੀ ਤੇ ਆਏ ਸੀ ਜਿਸ ਵਿੱਚ ਰਿਆਜ਼ ਮੁਖਤਾ ਸਾਹਿਲ ਮਲੋਤਰਾ ਸਾਹਿਲ ਰਾਜਪੂਤ ਵਰਮਡਰੂ ਤੇ ਚੌਥਾ ਹਰਸ਼ ਕੁਲਰ ਇਹ ਚਾਰੇ ਜਣੇ ਨੇ ਆ ਕੇ ਇੱਥੇ ਮੌਕੇ ਦੇ ਵਾਰਦਤ ਕਰਕੇ ਗੋਲੀਆਂ ਚਲਾਈਆਂ ਪੰਜ ਤੋਂ 6 ਫਾਇਰ ਕੀਤੇ ਨਾਲੇ ਪਟ੍ਰੋਲ ਬੰਬ ਸੱਟਿਆ ਜਿਸ ਤੋਂ ਬਾਅਦ ਇਹ ਨੇੜੇ ਪੈਟਰੋਲ ਪੰਪ ਤੇ ਗੱਡੀ ਲਗਾ ਕੇ ਮੌਕੇ ਤੋਂ ਫਰਾਰ ਹੋ ਗਏ ਸੀ ਜਿਸ ਦੇ ਵਿੱਚ ਜੋ ਇਹਨਾਂ ਨੂੰ ਬੈਕਸਪੋਰਟ ਦੇ ਵਿੱਚ ਕ੍ਰਿਮੀਨਲ ਕਾਂਸਪੀਰੇਸੀ ਦੇ ਵਿੱਚ ਇਹਨਾਂ ਦੇ ਨਾਲ ਇੱਕ ਜੈਜੀ ਨਾਮ ਦਾ ਇੱਕ ਇੱਕ ਜੋਤ ਇੱਕ ਗਰੂਪ ਠਾਕੁਰ ਤੇ ਇਹ ਤਿੰਨੇ ਮਿਰੂਤ ਸਨ ਇਹਨਾਂ ਤਿੰਨਾਂ 'ਚ ਅਸੀਂ ਗਰੂਪ ਠਾਕੁਰ ਨੂੰ ਅਰੈਸਟ ਕਰ ਚੁੱਕੇ ਹਾਂ ਇੱਕ ਜੋਤ ਸਿੰਘ ਅਰੈਸਟ ਹੋ ਚੁੱਕਾ ਵਾ ਤੇ ਇੱਕ ਸ਼ੂਟਰ ਹਰਸ਼ਪੂਰ ਅਰੈਸਟ ਹੋ ਚੁੱਕਾ ਜੋ ਇਹਨਾਂ ਦੀ ਵਿਆਹਤ ਬੰਦੀ ਸੀ ਬੰਦਪਤੀ ਤੋਂ ਬਾਅਦ ਇਹਨਾਂ ਨੇ ਗੱਡੀ ਨੂੰ ਲਵਾਰਸ਼ ਛੱਡ ਕੇ ਇਹ ਤੇ ਅੱਗੇ ਜਾ ਕੇ ਟਿਕਾਣਾ ਲੈਣਾ ਸੀ ਜਿਸ ਟਿਕਾਣਾ ਦੇਣ ਲਈ ਇਹਨਾਂ ਨੂੰ ਜੋ ਠਹਿਰ ਦਿੱਤੀ ਆ ਰਾਤ ਲਈ ਇਹ ਇਹਨਾਂ ਦਾ ਇੱਕ ਦੋਸਤ ਗੁਰਿੰਦਰ ਬਰਾੜ ਜੋ ਕਿ ਨਿਹਾਲ ਸੰਗਲ ਦੇ ਰਹਿਣ ਵਾਲਾ ਵਾ ਇੱਕ ਬਲਜਿੰਦਰ ਸਿੰਘ ਜੋ ਕਿ ਕੋਰਪੋਰ ਦੇ ਕਿ ਜਿੰਪਿੰਡ ਦਾ ਰਹਿਣ ਵਾਲਾ ਵਾ ਤੇ ਇੱਕ ਜੋ ਤੀਸਰਾ ਸ਼ਖਸ ਅਮਰੀਕ ਜੋ ਕਿ ਜਵਾਰ ਸਿੰਘ ਵਾਲੇ ਦਾ ਰਹਿਣ ਵਾਲਾ ਸੋ ਟੋਟਲ ਇਹਦੇ ਵਿੱਚ ਅਜੇ ਤੱਕ 12 ਦੋਸ਼ੀ ਸਾਹਮਣੇ ਆਏ ਨੇ ਤੇ ਇਹਨਾਂ ਵਿੱਚੋਂ ਅਸੀਂ 6 ਦੋਸ਼ੀ ਹੁਣ ਤੱਕ ਅਰੈਸਟ ਕਰ ਚੁੱਕੇ ਹਾਂ ਬਾਕੀ ਇਹਨਾਂ ਨੂੰ ਪੇਸ਼ ਕਰਕੇ ਨਜ਼ਰਬੰਦ ਲਿਆ ਜਾ ਰਿਹਾ ਤੇ ਰੁਮਾਨਦਾਨ ਹੋਰ ਵੀ ਕਈਆਂ ਦਾ ਜੇ ਕੋਈ ਰੋਲ ਸਾਹਮਣੇ ਆਊਗਾ ਉਨਾ ਨਾਮ ਨੋਮੀਨੇਟ ਕੀਤਾ ਜਾਊਗਾ ਤੇ ਬਾਕੀ ਵੀ ਗ੍ਰਿਫਤਾਰੀ ਕਰਨ ਲਈ ਸਾਡੀ ਹਰੇਕ ਪੁਲਿਸ ਪਾਰਟੀ ਇਸ ਰੇਟਸ ਤੇ ਨੇ ਤੇ ਬਹੁਤ ਜਲਦੀ ਬਾਕੀਆਂ ਨੂੰ ਵੀ ਅਰੈਸਟ ਕਰ ਲਏਗੇ ਸਰ ਇਹਦਾ ਆਪਣਾ ਕਰਮ ਹੈਗਾ ਆਪਣਾ ਕੂਰਮ ਹੁੰਦਾ ਗਰ ਕਾਸ਼ ਇਹ ਕੋਈ ਗੈਂਗਸਟਰ ਹੈ ਜਾਂ ਮਤਲਬ ਉਸੇ ਗੈਂਗ ਦਾ ਸੰਬੰਧ ਰਿਹਾ ਜਾਂ ਕ੍ਰਿਮੀਨਲ ਹੈ ਇਹਦੇ ਜੀ ਪਹਿਲਾਂ ਇੱਥੇ ਵੀ ਕੁਝ ਲੁਧਿਆਣਾ ਸਿਟੀ ਦੇ ਇਹਦੇ ਪਰਚੇ ਦਰਜ ਸੀ ਜਿਸ ਵਿੱਚ ਜੇਲ੍ਹ ਸੀ ਫੇਰ ਇਹ ਇਲੈਗਲ ਤਰੀਕੇ ਨਾਲ ਇਥੋਂ ਫਰਾਰ ਹੋਇਆ ਹੋਇਆ ਇੰਡੀਆ ਤੋਂ ਸੋ ਪਹਿਲਾਂ ਵੀ ਇਹਦੇ ਉੱਪਰ ਮੁਕਾਦਮੇ ਦਰਜ ਨੇ ਤੇ ਇਹਦੇ ਵਿੱਚ ਇਸ ਵਿੱਚ ਵੀ ਇਹਦੀ ਖਾਸ ਮੇਨ ਸ਼ਮੂਲੀਅਤ ਹੈ ਸੋ ਇਹਦੀ ਵੀ ਅਸੀਂ ਐਲੋਸੀ ਕੋੜ ਕੇ ਰੈਡ ਕਾਰਨ ਨੋਟਿਸ ਜਾਰੀ ਕਰਕੇ ਇਹਨੂੰ ਅਮਰੀਕਾ ਤੋਂ ਲੈ ਕੇ ਆਵਾਂਗੇ ਇਹਨਾਂ ਕੋਲ ਜੇ ਨਾਲ ਹੋਰ ਵੀ ਕੋਈ ਇਥੇ ਲਿੰਕ ਹੈਗੇ ਨੇ ਇਹਨਾਂ ਦਾ ਪਤਾ ਲੱਗਿਆ ਕੁਝ ਅ ਬਾਕੀ ਜੀ ਹਜੇ ਤੱਕ 6 ਦੋਸੀ ਅਰੈਸਟ ਹੋਏ ਨੇ ਇਸ ਤੋਂ ਇਲਾਵਾ 3 ਸ਼ੂਟਰ ਅਰੈਸਟ ਹੋਏ ਬਾਕੀ ਨੇ ਸੋ ਉਹਨਾਂ ਦੀ ਅਰੈਸਟ ਤੋਂ ਬਾਅਦ ਪੁਸ਼ਗੀਸ਼ ਹੋਰ ਵੀ ਕਾਫੀ ਲੋਕਾਂ ਦੇ ਨਾਮ ਆ ਸਕਦਾ ਉਹਨਾਂ ਬਾਰੇ ਵੀ ਅਸੀਂ ਢੁਗਾਈ ਨਾਲ ਪੁਸ਼ਕਸ਼ ਕਰਾਂਗੇ ਤੇ ਹੋਰ ਵਪਨਾਂ ਦੀ ਵੀ ਰਿਕਵਰੀ ਸੰਭਵ ਹੈ